ਅਕਿਰਤਘਣ ਹੁੰਦਾ ਕਿੰਨਾ ਕੁ ਮਾੜਾ ਹੈ। ਭਾਈ ਗੁਰਦਾਸ ਜੀ ਹੀ ਲਿਖਦੇ ਨੇ, ਮਦ ਵਿੱਚ ਰਿੱਧਾ ਪਾਏ ਕੇ ਕੁੱਤੇ ਦਾ ਮਾਸ। ਬੜੇ ਸਖਤ ਤੇ ਕਠੋਰ ਲਫ਼ਜ਼ ਵਰਤੇ ਨੇ ਭਾਈ ਸਾਹਿਬ ਨੇ, ਅਕਿਰਤਘਣ ਜਿਹੜੇ ਕੀਤਾ ਨਹੀਂ ਜਾਣਦੇ। ਮੇਰੀ ਮਤ ਮੁਤਾਬਕ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੀਤੇ ਹੋਏ ਉਪਕਾਰਾਂ ਨੂੰ ਭੁਲਾ ਚੁੱਕੇ ਨੇ, ਉਹ ਅਕਿਰਤਘਣ ਨੇ। ਹੁੰਦਾ ਕਿੰਨਾ ਕੁ ਮਾੜਾ ਅਕਿਰਤਘਣ, ਭਾਈ ਗੁਰਦਾਸ ਜੀ ਲਿਖਦੇ ਨੇ, ਮਦ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ। ਕਿਸੇ ਨੇ ਕੁੱਤਾ ਮਾਰਿਆ, ਉਂਝ ਤੇ ਕੋਈ ਖਾਂਦਾ ਨਹੀਂ ਨਾ ਕੁੱਤੇ ਦਾ ਮਾਸ ਭਾਈ, ਮਾਸ ਲੋਕੀ ਖਾਂਦੇ ਨੇ ਪਰ ਕੁੱਤੇ ਦਾ ਨਹੀਂ ਖਾਂਦੇ। ਭਾਈ ਗੁਰਦਾਸ ਜੀ ਕਹਿੰਦੇ ਕਿਸੇ ਨੇ ਕੁੱਤਾ ਮਾਰ ਲਿਆ, ਮਦ ਵਿੱਚ ਰਿੱਧਾ ਪਾਏ ਕੇ ਕੁੱਤੇ ਦਾ ਮਾਸ, ਕਿਸੇ ਵੱਡੇ ਸਾਰੇ ਬਰਤਨ ਦੇ ਵਿੱਚ ਪਾ ਕੇ ਕੁੱਤੇ ਦਾ ਮਾਸ ਰਿੰਨ ਲਿਆ ਕੁੱਤੇ ਨੂੰ। ਧਰਿਆ ਮਾਨਸ ਖੋਪੜੀ ਤਿਸ ਮੰਦੀ ਵਾਸ, ਗੰਦੀ ਮੁਸ਼ਕ ਮਾਰਦੀ ਆ ਉਸ ਦੇ ਵਿੱਚੋਂ, ਕਿਉਂਕਿ ਕੁੱਤੇ ਦਾ ਮਾਸ ਕੌਣ ਖਾਂਦਾ ਭਾਈ, ਬਹੁਤ ਭੈੜੀ ਬਦਬੂ ਆਉਂਦੀ ਹੈ। ਧਰਿਆ ਮਾਨਸ ਖੋਪੜੀ ਤਿਸ ਮੰਦੀ ਵਾਸ। ਰਤੂ ਭਰਿਆ ਕੱਪੜਾ ਕਰ ਕੱਜਣ ਤਾਸ। ਫਿਰ ਰਤ ਦੇ ਨਾਲ ਲਿਬੜੇ ਹੋਏ ਕੱਪੜੇ ਨਾਲ ਮਾਸ ਨੂੰ ਰਿੰਨਿਆ ਵੱਡੇ ਸਾਰੇ ਬਰਤਨ ਦੇ ਚ ਪਾ ਕੇ, ਫਿਰ ਉਸ ਨੂੰ ਲਹੂ ਦੇ ਨਾਲ ਲਿਬੜੇ ਹੋਏ ਕੱਪੜੇ ਨਾਲ ਢੱਕ ਲਿਆ ਬਰਤਨ ਨੂੰ। ਰਤੂ ਭਰਿਆ ਕੱਪੜਾ ਕਰ ਕੱਜਣ ਤਾਸ। ਚੁੱਕ ਲੈ ਚੱਲੀ ਚੋਹੜੀ ਕਰ ਭੋਗ ਵਿਲਾਸ। ਫਿਰ ਅਜਿਹੀ ਇਸਤਰੀ ਨੇ ਉਸ ਨੂੰ ਸਿਰ ਦੇ ਉੱਤੇ ਰੱਖ ਲਿਆ ਜਿਹੜੀ ਕੁਕਰਮ ਕਰਕੇ ਚੱਲੀ ਹੈ। ਕਾਮਨਾ ਦੇ ਨਾਲ ਕ੍ਰੋਧ, ਲੋਭ, ਮੋਹ, ਅਹੰਕਾਰ ਦੀ ਨਦੀ ਦੇ ਵਿੱਚ ਗਲਤਾਨ ਹੋਈ ਪਈ ਹੈ। ਸਾਰੇ ਪਿੰਡ ਚੋਂ ਕੋਈ ਮੱਥੇ ਲਾ ਕੇ ਰਾਜੀ ਨਹੀਂ ਜਿਹਨੂੰ। ਉਸ ਬੀਬੀ ਨੇ ਚੁੱਕ ਕੇ ਸਿਰ ਦੇ ਉੱਤੇ ਰੱਖ ਲਿਆ। ਚੁੱਕ ਲੈ ਚੱਲੀ ਚੋਹੜੀ ਕਰ ਭੋਗ ਵਿਲਾਸ। ਝੂਠੀ ਇਸਤਰੀ ਬਿਲਕੁਲ, ਝੂਠ ਤੋਂ ਬਿਨਾਂ ਜਿਹਨੇ ਕੁਝ ਜ਼ਿੰਦਗੀ ਦੇ ਵਿੱਚ ਕੀਤਾ ਹੀ ਨਹੀਂ, ਉਹਨੇ ਚੁੱਕ ਕੇ ਸਿਰ ਦੇ ਉੱਤੇ ਧਰ ਲਿਆ। ਜਦੋਂ ਪਿੰਡ ਦੀ ਸਾਂਝੀ ਜਗ੍ਹਾ ਤੋਂ ਲੰਘਣ ਲੱਗੀ, ਆਖ ਸੁਣਾਏ ਪੁੱਛਿਆ ਲਾਹੇ ਵਿਸ਼ਵਾਸ। ਕਿਸੇ ਨੇ ਪੁੱਛ ਲਿਆ ਵੀ ਇਹਦੇ 'ਚ ਹੈ ਕੀ ਹੈ, ਇਹਦੇ 'ਚ ਕੀ ਹੈ ਜੋ ਤੂੰ ਸਿਰ ਦੇ ਉੱਤੇ ਧਰ ਰੱਖਿਆ ਭਾਂਡਾ, ਗੰਦਾ ਮੁਸ਼ਕ ਆਉਂਦਾ ਇਹਦੇ 'ਚੋਂ, ਲਹੂ ਨਾਲ ਲਿਬੜੇ ਹੋਏ ਕੱਪੜੇ ਨਾਲ ਢੱਕ ਰੱਖਿਆ, ਇਹਦੇ 'ਚ ਹੈ ਕੀ? ਫਿਰ ਉਹਨੇ ਦੱਸਿਆ ਵੀ ਇਹਦੇ 'ਚ ਕੁੱਤੇ ਦਾ ਮਾਸ ਹੈ ਜੀ, ਅਸੀਂ ਰਹਿੰਦੇ ਹਾਂ।
ਕੁੱਤੇ ਦਾ ਮਾਸ ਹੈ। ਕਹਿਣ ਲੱਗੇ, ਭਲੀਏ, ਕੁੱਤੇ ਦਾ ਮਾਸ ਹੋਰ ਕਿਹਨੇ ਖਾਣਾ? ਤੂੰ ਇਹਨੂੰ ਕੱਪੜੇ ਨਾਲ ਢੱਕ ਕਿਉਂ ਰੱਖਿਆ? ਇਹਨੂੰ ਕਿਹੜਾ ਕਿਸੇ ਦੀ ਨਜ਼ਰ ਲੱਗਣੀ ਹੈ? ਤੂੰ ਲੈ ਜਾ ਜਿਸ ਤਰ੍ਹਾਂ ਲੈ ਕੇ ਜਾਣਾ, ਮੁਸ਼ਕ ਆਉਂਦਾ ਇਹਦੇ ਚੋਂ, ਕੁੱਤੇ ਦਾ ਮਾਸ ਹੈ, ਲਹੂ ਨਾਲ ਲਿਬੜੇ ਹੋਏ ਕੱਪੜੇ ਨਾਲ ਢੱਕ ਰੱਖਿਆ, ਇਹਨੂੰ ਕਿਸੇ ਨੇ ਕੀ ਕਹਿਣਾ? ਕਹਿਣ ਲੱਗੀ, ਮੈਨੂੰ ਯਕੀਨ ਨਹੀਂ ਭੋਰਾ ਭਰ ਦਾ ਵੀ। ਕਹਿਣ ਲੱਗੇ, ਕਿਸ ਗੱਲ ਦਾ ਯਕੀਨ ਨਹੀਂ? ਕਹਿੰਦੀ, ਇਹਨੂੰ ਕੋਈ ਨਜ਼ਰ ਨਾ ਲਗਾ ਦੇ। ਕਹਿਣ ਲੱਗੇ, ਨਜ਼ਰ ਕਿਹਨੇ ਲਗਾਉਣੀ ਹੈ? ਕੁੱਤੇ ਦਾ ਮਾਸ ਤੁਹਾਡੇ ਵਰਗੇ ਗਿਰੇ ਹੋਏ ਖਾ ਸਕਦੇ, ਹੋਰ ਕੌਣ ਖਾ ਸਕਦਾ? ਕਿਹਨੇ ਨਜ਼ਰ ਲਾਉਣੀ? ਕਹਿਣ ਲੱਗੀ, ਨਹੀਂ ਨਹੀਂ, ਮੈਨੂੰ ਯਕੀਨ ਨਹੀਂ। ਆਖ ਸੁਣਾਏ ਪੁੱਛਿਆ ਲਾਹੇ ਵਿਸ਼ਵਾਸ। ਕਿਹਦਾ ਯਕੀਨ ਨਹੀਂ? ਉਹ ਬੀਬੀ ਕਹਿਣ ਲੱਗੀ, ਨਦਰੀ ਪਵੈ ਅਕਿਰਤ ਘਣ ਮਤ ਹੋਏ ਵਿਨਾਸ਼। ਕਿਸੇ ਅਕਿਰਤ ਘਣ ਦੀ ਨਜ਼ਰ ਦੇ ਚ ਪੈ ਗਿਆ, ਇਹ ਸਾਡੇ ਖਾਣ ਜੋਗਰਾ ਰਹਿਣਾ ਨਹੀਂ। ਆਖੋ ਸਤਨਾਮ ਸ਼੍ਰੀ। ਇੰਨਾ ਕੁ ਮਾੜਾ ਹੁੰਦਾ ਅਕਿਰਤ ਘਣ ਭਾਈ, ਵੀ ਜੇ ਅਕਿਰਤ ਘਣ ਦੀ ਨਿਗਾਹ ਕੁੱਤੇ ਦੇ ਰਿੰਨੇ ਹੋਏ ਮਾਸ ਤੇ ਵੀ ਪੈ ਗਈ, ਉਹ ਕਹਿਣ ਲੱਗੀ ਇਹ ਵੀ ਖਾਣ ਜੋਗਰਾ ਨਹੀਂ ਰਹਿਣਾ। ਤੇ ਜਿਹੜਾ ਕਲਗੀਧਰ ਪਾਤਸ਼ਾਹ ਦੇ ਕੀਤੇ ਹੋਏ ਉਪਦੇਸ਼ਾਂ ਨੂੰ, ਉਪਕਾਰਾਂ ਨੂੰ, ਮਾਫ ਕਰਿਓ, ਕਲਗੀਧਰ ਪਾਤਸ਼ਾਹ ਦੇ ਕੀਤੇ ਹੋਏ ਉਪਕਾਰਾਂ ਨੂੰ ਭੁੱਲ ਚੁੱਕਿਆ, ਗੁਰੂ ਵੱਲੋਂ ਬੇਮੁਖ ਹੋ ਗਿਆ, ਉਹਦੇ ਤੋਂ ਵੱਡਾ ਅਕਿਰਤ ਘਣ ਕੋਈ ਨਹੀਂ ਇਸ ਸੰਸਾਰ ਦੇ ਉੱਤੇ। ਆਖੋ ਸਤਨਾਮ ਸ਼੍ਰੀ। ਅਕਿਰਤ ਘਣ ਕੋਈ ਨਹੀਂ। ਸਭ ਤੋਂ ਵੱਡਾ ਅਕਿਰਤ ਘਣ ਉਹ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਕੀਤੇ ਹੋਏ ਉਪਕਾਰਾਂ ਨੂੰ ਭੁੱਲ ਚੁੱਕਿਆ। ਤੇ ਅਜੋਕੇ ਸਮੇਂ ਦੇ ਵਿੱਚ ਮੈਨੂੰ ਰਲਾ ਕੇ ਇਸ ਮਾਤ ਲੋਕ ਦੇ ਉੱਤੇ ਬਹੁਤ ਸਾਰੇ ਅਕਿਰਤ ਘਣ ਨੇ। ਆਖੋ ਸਤਨਾਮ ਸ਼੍ਰੀ।